ਹਾਂਜੀ ਮਿੱਤਰੋ, ਕਿੱਦਾਂ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਤੁਹਾਡਾ ਅੱਜ ਇੱਕ ਨਵੇਂ ਵਲੌਗ 'ਚ। ਤੇ ਅੱਜ ਆਪਣੇ ਘਰੇ ਬਣ ਰਹੇ ਸੀਗੇ ਕੁਲਚੇ, ਤੁਹਾਨੂੰ ਦਿਖਾਉਣੇ ਹੈਗੇ ਕੁਲਚੇ। ਆਹ ਦੇਖੋ, ਤਿਆਰੀ ਚੱਲ ਰਹੀ ਹੈ ਕੁਲਚਿਆਂ ਦੀ। ਇੱਧਰ ਦੇਖ ਲਓ, ਆਲੂ ਪਏ ਨੇਗੇ ਉਬਲੇ। ਇੱਧਰ ਦੇਖੋ, ਮੇਰੀ ਦਾਦੀ ਨਾਲ ਮਿਲ ਲਓ। ਦਾਦੀ, ਹੈਲੋ ਕਰ ਦੇ।
ਹੈਲੋ।
ਹੈਲੋ ਹੈ ਨਹੀਂ, ਹੈਲੋ ਪੂਰੇ ਜੋਸ਼ 'ਚ।
ਹੈਲੋ।
ਹਾਂਜੀ, ਸੁਣ ਲਈ ਹੈਲੋ? ਸਾਰੇ ਕਮੈਂਟ 'ਚ ਕਹਿ ਦਿਓ ਹੈਲੋ। ਆ ਦੇਖੋ, ਇੱਧਰ ਤਿਆਰੀ ਚੱਲ ਰਹੀ ਹੈ। ਇੱਧਰ ਆਪਣੇ ਛੋਲੇ ਉਬਲ ਰਹੇ ਨੇਗੇ, ਠੀਕ ਆ। ਤੇ ਆਹ ਦੇਖੋ, ਆ ਪਈ ਹੈਗੀ ਆਪਣੀ ਡੱਬ ਰੋਟੀ, ਜਿਹਨੂੰ ਕਹਿੰਦੇ ਹੁੰਦੇ ਨੇਗੇ ਡੱਬ ਰੋਟੀ। ਇਹ ਹੁੰਦੀ ਆ ਦੋ ਤਰ੍ਹਾਂ ਦੀ ਹੁੰਦੀ ਆ ਆਪਣੀ, ਤੇ ਇੱਕ ਹੁੰਦੀ ਆ ਕੁਲਚਿਆਂ ਵਾਲੀ, ਇੱਕ ਹੁੰਦੀ ਆ ਆਮ ਖਾਣ ਵਾਲੀ। ਤੇ ਆਪਣੇ ਕੁਲਚਿਆਂ ਵਾਲੀ ਲਿਆਂਦੀ ਤੇ ਆਪਣੇ ਬਣ ਰਹੇ ਨੇ ਕੁਲਚੇ। ਹੁਣ ਤੁਹਾਨੂੰ ਮਿਲਦੇ ਆਂਗੇ ਬਾਅਦ ਵਿੱਚ। ਹਾਂਜੀ ਮਿੱਤਰੋ, ਤੇ ਥੋੜਾ ਜਿਹਾ ਚਾਨਣ ਘੱਟ ਪੈ ਰਿਹਾ ਜੀ, ਧਿਆਨ ਨਾ ਕਰਿਓ। ਤੇ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣੇ ਹੈਗੇ। ਉਹ ਦੇਖੋ ਉੱਪਰ ਕੀ ਚੀਜ਼ ਆ ਇਹ? ਏਸੀ ਮੀਨਸ ਏਅਰ ਕੰਡੀਸ਼ਨਰ, ਠੀਕ ਆ। ਆਪਾਂ ਨੇ ਡੈਕਨ ਦਾ ਏਸੀ ਲਵਾਇਆ ਜੀ, 1.5 ਟਨ ਦਾ। ਤੇ ਤੁਸੀਂ ਦੱਸਿਓ ਕਿੱਦਾਂ ਲੱਗਿਆ ਤੁਹਾਨੂੰ ਸਾਰਿਆਂ ਨੂੰ। ਤੇ ਆਪਾਂ ਨੂੰ ਬਾਹਰੇ ਹਾਕ ਪੈ ਚੁੱਕੀ ਹੈਗੀ, ਆਪਾਂ ਭੱਜ ਕੇ ਚੱਲੇ। ਉੜੀ ਜੀੜੀ ਇੱਧਰ ਆ ਗਏ ਆਪਾਂ। ਹਾਂਜੀ, ਦੱਸੋ।
ਉਹ ਲੈ ਕੇ ਆ ਤਸਲੀ ਉੱਥੋਂ ਜਾ ਕੇ।
ਆ ਪ੍ਰਿੰਟ ਫਿਰਦੀ ਹੈ ਜੀ।
ਖੋਲੇ ਚ ਪਾਈ।
ਤਾਂਸਲੀ ਲੈ ਕੇ ਆਉਣੇ ਆ ਆਪਾਂ। ਚਲੋ ਮਿਲਦੇ ਤੁਹਾਨੂੰ ਬਾਅਦ ਵਿੱਚ ਤਾਂਸਲੀ ਲੈ ਕੇ ਆ ਕੇ। ਹਾਂਜੀ, ਆਪਾਂ ਨੇ ਤਾਂਸਲੀ ਚੱਕ ਲਈ ਹੈਗੀ। ਹੁਣ ਆਪਾਂ ਚੁੱਪ ਕੇ ਚੁੱਪ ਕੇ ਵਲੌਗ ਬਣਾਵਾਂਗੇ। ਦੇਖਿਓ ਤੁਸੀਂ ਉੱਧਰ।
ਬਰਾਬਰ ਕਰਕੇ ਉਂਗਲ ਉੱਤੇ ਪਾ ਲਈ।
ਕਿਵੇਂ?
ਬਰਾਬਰ ਕਰਕੇ ਉਂਗਲ ਉੱਤੇ ਪਾ ਲਈ ਮਹਾਂ, ਜਦ ਜਲਿਆ ਫਟ।
ਕਿਹੜੇ ਚੋਂ? ਕਾਰਗਿਲ ਚੋਂ? ਹਾਂਜੀ, ਤੇ ਹੁਣ ਆਪਾਂ ਪਾਉਣੇ ਆ ਦਾਣਾ। ਮਿਲਦੇ ਆ ਤੁਹਾਨੂੰ ਦਾਣਾ ਪਾਉਂਦੇ ਹੋਏ। ਦਿਖਾਉਣੇ ਆ ਕਿੰਨਾ ਪਾਉਣੇ ਹੈਗੇ। ਹਾਂਜੀ, ਤੇ ਆ ਗਿਆ ਰਿਮੀ, ਰਿਮੀ ਨਹੀਂ, ਲਾਡੋ। ਹਾਏ ਕਰ ਦੇ, ਹਾਏ। ਕੀ ਫਿਰ ਅੱਖਾਂ ਕੱਢਦੀ ਆ ਗਾਇਸ ਤੁਹਾਨੂੰ। ਆਏ ਹਾਏ, ਇੱਧਰ ਆ ਜਾ, ਉਰੇ ਆ। ਆ ਜਾ ਉਰੇ। ਚੱਲ ਬਾਏ ਬਾਏ ਕਰ, ਉੜ। ਹਾਂਜੀ, ਤੇ ਆ ਤੁਹਾਨੇ ਦੇਖ ਲਈ ਆਪਣੀ ਲਾਡੋ ਰਿਮੀ। ਤੇ ਇੱਧਰ ਆਪਣੇ ਹੋਰ ਵੀ ਡੰਗਰ ਖੜੇ ਨੇਗੇ। ਡੰਗਰ ਮੀਨਜ਼ ਕਾਊ ਬਫੈਲੋ ਸਾਰੀ। ਆਹ ਦੇਖੋ, ਟੱਕਰ ਮਾਰਨ ਨੂੰ ਆਉਂਦੀ ਹੈ ਕਿ ਨਾ। ਬਚ ਕੇ, ਬਚ ਕੇ, ਬਚ ਕੇ, ਬਚ ਕੇ, ਬਚ ਕੇ, ਬਚ ਕੇ, ਬਚ ਕੇ। ਅੱਖਾਂ ਕੱਢਦੀ ਹੈ ਦੇਖੋ, ਇਹ ਤੋਂ ਬਚ ਕੇ ਰਹਿਣਾ ਪੈਂਦਾ ਹੈਗਾ। ਤੇ ਆਹ ਆਪਣੀ ਸਿਆਣੀ ਮਾਣੀ ਖੜੀ ਹੈਗੀ, ਤੇ ਆਹ ਆਪਣੀ ਉਹ ਖੜੀ ਹੈ ਜਿਹੜੀ ਨਹਾਉਂਦੀ ਬਹੁਤ ਔਖੀ ਆ। ਅੱਜ ਨਵ੍ਹਾਤੀ ਆਪਾਂ ਨੇ ਬਹੁਤ। ਆਹ ਦੇਖੋ ਜੀ, ਇਹ ਬਹੁਤ ਪੈਂਦੀ ਆ ਖਾਣ ਵਾਲੀਆਂ ਚੀਜ਼ਾਂ ਨੂੰ। ਫੋਨ ਵੀ ਇਹਨੂੰ ਖਾਣ ਵਾਲਾ ਲੱਗ ਰਿਹਾ ਹੈਗਾ। ਐਂ ਕਰਦੀ ਹੈ ਕਿ ਨਾ ਐਂ ਜਦੀ। ਆਹ ਦੇਖੋ, ਇਹ ਟੱਕਰ ਮਾਰਨ ਨੂੰ ਸਭ ਤੋਂ ਪਹਿਲਾਂ ਸਿੰਗ ਇਹਦੇ ਕਢਾਏ ਨੀਗੇ, ਲਾਪਰਵਾਹੀ ਹੋ ਗਈ ਸੀਗੀ।
ਨੋ, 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 ਭੁੱਲ ਗਏ ਤੀਗੇ। ਉਹ ਰਹਿ ਗਏ ਤੀਗੇ ਤੇ ਸਿੰਗ ਕਢਾਉਣੇ, ਲਾਪਰਵਾਹੀ ਕੋਈ ਨਹੀਂ ਹੋਈ। ਤੇ ਹੁਣ ਧਾਰ ਚੋਣਗੇ, ਮਿਲਦੇ ਤੁਹਾਨੂੰ ਬਾਅਦ ਵਿੱਚ, ਦਿਖਾਉਣੇ ਆ ਕੁਲਚੇ। ਚੀਤਾ ਆ ਗਿਆ ਵੀ ਚੀਤਾ, ਭੱਜ ਲੋ ਵੀ ਭੱਜ ਲੋ। ਆਹ ਦੇਖੋ ਜੀ, ਚੀਤਾ ਆਪਣਾ ਖੜਾ ਗਾ। ਭੱਜ ਲੋ ਓਏ, ਚੱਲ ਭੱਜ, ਹੁਰ, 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 ਹੁਰ। ਭੱਜ ਲਿਆ ਜੀ, ਭੱਜ ਲਿਆ। ਆਹ ਦੇਖੋ ਭੱਜਿਆ ਜਾਂਦਾ, ਦੇਖ ਲਿਆ, ਭੱਜ ਲਿਆ। ਚਲੋ ਫਿਰ ਬਾਅਦ ਚੋਂ ਦੇਖਿਓ ਦੁਬਾਰੇ। ਹਾਂਜੀ, ਤੇ ਹੁਣ ਹੋਣ ਵਾਲੀ ਆਪਣੀ ਪਿੱਠੀ ਤਿਆਰ। ਹਾਂਜੀ, ਤੇ ਆਪਣੀ ਪਿੱਠੀ ਬਣ ਰਹੀ ਹੈ, ਗਠੇ ਪਾ ਲਏ ਨੇਗੇ, ਟਮਾਟਰ ਪਏ ਨੇਗੇ ਇੱਧਰ। ਆਹ ਦੇਖੋ ਜੀ, ਇਹ ਹੁਣ ਜਾਊਗਾ ਬਈ, ਇਹ ਗਿਆ। ਤੇ ਆ ਮਿਰਚ, ਗਠੇ, ਸਾਰਾ ਕੁਝ ਪਾਤਾ ਹੈਗਾ। ਆਲੂ ਪਏ ਨੇਗੇ। ਆਹ ਦੇਖੋ, ਪਿੱਠੀ ਬਣ ਰਹੀ ਆ। ਹਾਂਜੀ, ਬੀਬੀ ਕੀ ਲਈ ਆਉਂਦੀ ਆ ਭਾਈ ਦਾਦੀ? ਕੀ ਆ ਇਹ ਦਾਦੀ?
ਨਿੰਬੂ ਨੇ ਪੁੱਤ।
ਨਿੰਬੂ ਹੀ। ਹਾਂਜੀ, ਹੁਣ ਆਪਣੇ ਨਿੰਬੂ ਐਡਡ ਹੋਣਗੇ ਜੀ ਉੱਧਰ। ਦਿਖਾਉਣੇ ਤੁਹਾਨੂੰ ਬਾਅਦ ਚੋਂ ਪਿੱਠੀ ਬਣੀ ਤੇ। ਇਹ ਆਲੂ ਜਾਣਗੇ ਹੁਣ। ਇਹ ਗਏ, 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 ਗਏ ਭਾਈ ਓਏ। ਆਲੂ ਪੈ ਗਏ ਨੇਗੇ। ਉਹ ਜ਼ਿਆਦੇ ਹੋ ਗਏ ਮੈਨੂੰ ਲੱਗਦੀ ਆ। ਤੇ ਹੁਣ ਛੋਲੇ ਜਾਣਗੇ ਜੀ। ਤੇ ਆਹ ਦੇਖੋ ਜੀ, ਬਣ ਰਹੀ ਹੈ ਪਿੱਠੀ, ਮਿਲਦੇ ਤੁਹਾਨੂੰ ਪਿੱਠੀ ਬਣਾਉਣ ਤੋਂ ਬਾਅਦ। ਹਾਂਜੀ, ਤੇ ਆਪਣੀ ਪਿੱਠੀ ਤਿਆਰ ਹੋ ਚੁੱਕੀ ਹੈਗੀ। ਆਹ ਦੇਖੋ ਇੱਧਰ ਆਪਣੀ ਪਿੱਠੀ, ਇਹ ਆਹ ਦੇਖੋ, ਆਹ ਦੇਖੋ ਆਪਣੀ ਪਿੱਠੀ ਘੈਂਟ ਬਣ ਗਈ ਜੀ ਪੂਰੀ। ਤੇ ਹੁਣ ਬਣਾਵਾਂਗੇ ਆਪਾਂ ਕੁਲਚੇ। ਆਹ ਦੇਖੋ ਇੱਧਰ ਚੱਕ ਕੇ ਲਿਆਂਦੀਆਂ ਨੇ, ਖਲਾਰਾ ਪੈ ਗਿਆ ਜੀ ਸਾਰੀ ਰਸੋਈ 'ਚ। ਆਹ ਦੇਖੋ, ਤੁਹਾਨੂੰ ਬਣਾਉਣੇ ਆ ਕੁਲਚੇ, ਬਣਦੇ ਹੋਏ ਦਿਖਾਵਾਂਗੇ ਤੁਹਾਨੂੰ ਹੁਣ। ਹਾਂਜੀ, ਹੁਣ ਆਪਣੇ ਹੋਣਗੇ ਜੀ ਕੁਲਚੇ ਤਿਆਰ। ਇਹ ਹਾਂ ਚੱਕੋ ਜੀ। ਆਹ ਦੇਖੋ ਜੀ, ਪੂਰਾ ਕੁਲਚੇ ਵਾਲਿਆਂ ਵਾਂਗੂ ਆਪਾਂ ਨੇ ਬਣਾਉਣਾ ਗਾ, ਜਿਵੇਂ ਪ੍ਰੋਫੈਸ਼ਨਲ ਹੁੰਦੇ ਨੇ ਜੀ। ਦੇਖਿਓ, ਹੁਣ ਬਣਾ ਰਹੇ ਹਾਂ, ਤੁਹਾਨੂੰ ਪੂਰਾ ਪ੍ਰੋਸੈਸ ਦਿਖਾਵਾਂਗੇ ਇੱਕ ਕੁਲਚੇ ਦਾ ਬਣਦੇ ਦਾ। ਆਹ ਦੇਖੋ ਤੁਸੀਂ, ਊਲਾ ਲਾ ਲਾ। ਹਾਂਜੀ, ਤੇ ਹੁਣ ਪਾ ਰਹੇ ਹਾਂਗੇ, ਪਿੱਠੀ ਕਰ ਰਹੇ ਹਾਂ ਕੁਲਚਾ ਤਿਆਰ। ਆ ਦੇਖੋ ਇੱਧਰ, ਪੂਰਾ ਦੇਖੋ ਤੁਸੀਂ। ਦੁਬਾਰਾ ਸੌਸ ਦੀ ਲੇਅਰ ਜਾਊਗੀ ਇੱਕ, ਕਿ ਨਹੀਂ ਜਾਂਦੀ? ਨਹੀਂ। ਤੇ ਆਹ ਦੇਖੋ ਤੁਸੀਂ, ਇਹ ਆਪਣਾ ਇੱਕ ਕੁਲਚਾ ਬਣ ਚੁੱਕਿਆ ਹੈਗਾ ਤੇ ਹੁਣ ਇਹਦੇ ਉੱਪਰ ਨਿੰਬੂ ਨਿਚੋੜਾਂਗੇ ਆਪਾਂ। ਇਹ ਨਿਚੋੜਤਾ। ਤੇ ਬਸ।
ਵਿੱਚ ਤਾਂ ਨਹੀਂ ਹੈਗੀ।
ਲਾ। ਹਾਂਜੀ, ਤੇ ਹੁਣ ਮਿਲਦੇ ਹਾਂ ਤੁਹਾਨੂੰ ਸਾਰੇ ਕੁਲਚੇ ਬਣਿਆਂ ਤੋਂ ਬਾਅਦ। ਤੇ ਆਹ ਦੇਖੋ, ਇੱਧਰ ਇੱਕ ਹੋਰ ਬਣ ਰਿਹਾ ਹੈਗਾ ਤੇ ਆਹ ਆਪਣਾ ਬਣ ਚੁੱਕਿਆ ਹੈਗਾ। ਦੇਖੋ ਇੱਧਰ ਤੁਸੀਂ, ਆਹ ਦੇਖੋ, ਆ ਚੁੱਕਿਆ। ਮਿਲਦਾ ਤੁਹਾਨੂੰ ਸਾਰੇ ਕੁਲਚੇ ਬਣਿਆਂ ਤੋਂ ਬਾਅਦ। ਹਾਂਜੀ, ਦੇਖੋ ਤੇ ਆਪਣੇ ਕੁਲਚੇ ਬਣ ਚੁੱਕੇ ਨੇਗੇ। ਸ਼ਕਲ ਤੇ ਟੇਸਟ ਇਹਨਾਂ ਦਾ ਬੜਾ ਹੀ ਲਾਜਵਾਬ ਤੇ ਸਵਾਦ ਹੈਗਾ। ਤੇ ਦੇਖੋ, ਆਪਾਂ ਕੁਲਚੇ ਕਲਚੇ ਖਾਂਦੇ ਹਾਂ, ਮਿਲਦੇ ਤੁਹਾਨੂੰ ਬਾਅਦ ਵਿੱਚ। ਸਵਾਦ ਨੇਗੇ, ਦੇਖੋ, ਪੂਰੀ ਫੀਲਿੰਗ ਘੈਂਟ ਕੀਤੀ ਹੈਗੀ ਆਪਾਂ ਨੇ ਜੀ। ਤੇ ਮਿਲਦੇ ਤੁਹਾਨੂੰ ਬਾਅਦ ਵਿੱਚ। ਚਾਉਂ ਚਾਉਂ ਕਰਕੇ ਖਾ ਚੁੱਕੇ ਨੇ ਜੀ। ਆਹ ਦੇਖੋ, ਦਾਦੀ ਕਿਵੇਂ ਲੱਗੇ?
ਬਹੁਤ ਸਵਾਦ।
ਸਵਾਦ ਨੇ, ਘੈਂਟ ਨੇ?
ਬਹੁਤ ਵਧੀਆ।
ਬਸ ਠੀਕ ਆ ਫਿਰ, ਮੈਂ ਵੀ ਖਾਣਾ ਕੁਲਚੇ।
ਖਾ ਕੇ ਦੇਖ।
ਮੈਂ ਵੀ ਖਾਣਾ ਬਸ।
ਖਾ ਲਾ।
ਤੇ ਹਾਂਜੀ, ਦੇਖੋ ਇੱਧਰ ਦਾਦੀ ਨੂੰ ਤਾਂ ਬਾਹਲੇ ਘੈਂਟ ਲੱਗੇ ਨੇਗੇ। ਆਪਾਂ ਵੀ ਖਾ ਕੇ ਦੇਖਦੇ ਆਂਗੇ। ਮਿਲਦੇ ਹਾਂ ਤੁਹਾਨੂੰ ਬਾਅਦ ਵਿੱਚ, ਦੱਸਦੇ ਹਾਂ ਤੁਹਾਨੂੰ ਕਿਵੇਂ ਲੱਗਿਆ ਆਪਾਂ ਨੂੰ ਕੁਲਚਾ। ਹਾਂਜੀ, ਤੇ ਆਪਾਂ ਨੇ ਕੁਲਚਾ ਖਾ ਲਿਆ ਜੀ, ਬਹੁਤ ਸਵਾਦ ਹੈਗਾ, ਘੈਂਟ ਹੈਗਾ ਤੇ ਸਾਰਿਆਂ ਨੇ ਵਧੀਆ ਕਿਹਾ ਹੈਗਾ। ਤੇ ਅੱਜ ਦੇ ਵਲੌਗ 'ਚ ਇੰਨਾ ਹੀ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। I hope ਤੁਹਾਨੂੰ ਸਾਰਿਆਂ ਨੂੰ ਵਲੌਗ ਵਧੀਆ ਲੱਗਿਆ ਹੋਊਗਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। Okay, bye bye.